ਮੌਸਮ ਵਿਭਾਗ ਨੇ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਸੰਭਾਵਨਾ ਦਰਮਿਆਨ ਅਗਲੇ 24 ਘੰਟਿਆਂ ਦੇ ਵਿੱਚ ਸ਼ਿਮਲਾ, ਮੰਡੀ, ਕਾਂਗੜਾ, ਸਿਰਮੌਰ ਤੇ ਚੰਬਾ ਜ਼ਿਲ੍ਹਿਆਂ ਦੇ ਨਦੀਆਂ ਨਾਲਿਆਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਹੜ੍ਹਾਂ ਦੀ ਚੇਤਾਵਨੀ ਦਿੱਤੀ। ਤੇ ਹੁਣ ਇਹ ਤਸਵੀਰਾਂ ਬੀਤੇ ਦਿਨ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਕਾਫੀ ਲੋਕ ਲਾਪਤਾ ਹੋ ਗਏ ਸੀ ਜਦੋਂ ਉੱਥੇ ਅਚਾਨਕ ਹੜ੍ਹ ਆਇਆ। ਅਧਿਕਾਰੀਆਂ ਨੇ ਵੀਰਵਾਰ ਨੂੰ ਕਿਹਾ ਕਿ ਹਿਮਾਚਲ ਦੇ ਕਾਂਗੜਾ ਤੇ ਕੁੱਲੂ ਜ਼ਿਲ੍ਹਿਆਂ ਦੇ ਵਿੱਚ ਬੱਦਲ ਫਟਣ ਕਰਕੇ ਇਹ ਜਿਹੜਾ ਅਚਾਨਕ ਹੜ੍ਹ ਆਇਆ, ਜਿਸ ਤੋਂ ਬਾਅਦ ਲਾਪਤਾ ਹੋਏ 10 ਲੋਕਾਂ ਦਾ ਪਤਾ ਲਗਾਉਣ ਦੀ ਖੋਜ ਕਾਰਜ ਤੇਜ਼ ਕਰ ਦਿੱਤੇ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਜਿਹੜੇ ਨੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਦਕਿ ਕੁਝ ਨੂੰ ਬਚਾ ਵੀ ਲਿਆ ਗਿਆ। ਇਸੇ ਦੌਰਾਨ ਹਿਮਾਚਲ ਪ੍ਰਦੇਸ਼ ਸਰਕਾਰ ਨੇ ਸੈਲਾਨੀਆਂ ਨੂੰ ਮੌਨਸੂਨ ਸੀਜ਼ਨ ਦੇ ਦੌਰਾਨ ਨਦੀਆਂ ਨਾਲਿਆਂ ਦੇ ਨੇੜੇ ਤੇ ਨੀਵੇਂ ਇਲਾਕਿਆਂ ਦੇ ਵਿੱਚ ਜਾਣ ਤੋਂ ਪਰਹੇਜ਼ ਕਰਨ ਦੀ ਗੱਲ ਆਖੀ ਹੈ, ਐਡਵਾਈਜ਼ਰੀ ਜਾਰੀ ਕੀਤੀ ਹੈ। ਸਰਕਾਰ ਨੇ ਕਿਹਾ ਹੈ ਕਿ ਮੌਨਸੂਨ ਦੇ ਦੌਰਾਨ ਸੁਰੱਖਿਆ ਪਹਿਲੀ ਤਰਜੀਹ ਹੋਣੀ ਚਾਹੀਦੀ ਹੈ। ਤੇ ਇਹ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ। ਬੁੱਧਵਾਰ ਸ਼ਾਮ ਨੂੰ ਭਾਰੀ ਮੀਂਹ ਕਰਕੇ ਦੋ ਵਿਅਕਤੀਆਂ ਦੀ ਮੌਤ ਵੀ ਹੋਈ, ਜਦਕਿ ਕਰੀਬ 20 ਲੋਕਾਂ ਦੇ ਰੁੜ ਜਾਣ ਦਾ ਖਦਸ਼ਾ ਹੈ। ਹਾਲਾਂਕਿ ਕੁਝ ਲਾਪਤਾ ਲੋਕਾਂ ਨੂੰ ਬਚਾ ਵੀ ਲਿਆ ਗਿਆ। ਕਾਂਗੜਾ ਦੇ ਵਿੱਚ ਬੱਦਲ ਫਟਣ ਦੇ ਕਰਕੇ ਅਚਾਨਕ ਆਏ ਹੜ੍ਹ ਦੇ ਵਿੱਚ ਬੁੱਧਵਾਰ ਸ਼ਾਮ ਨੂੰ ਖਨਿਆਰਾ ਪਿੰਡ ਨੇੜੇ ਇੰਦਰਾ ਪ੍ਰਿਯਦਰਸ਼ਨੀ ਪਣ ਬਿਜਲੀ ਪ੍ਰੋਜੈਕਟ ਤੇ ਕੰਮ ਕਰ ਰਹੇ ਮਜ਼ਦੂਰ ਵਹਿ ਜਾਂਦੇ ਨੇ। 8 ਮਜ਼ਦੂਰ ਲਾਪਤਾ ਨੇ, 2 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਸਥਾਨਕ ਪ੍ਰਸ਼ਾਸਨ ਦੇ ਵੱਲੋਂ 170 ਤੋਂ ਵੱਧ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢ ਕੇ ਉਹਨਾਂ ਦੇ ਜਿਹੜਾ ਰਹਿਣ ਬਸੇਰੇ ਦਾ ਪ੍ਰਬੰਧ ਕੀਤਾ ਗਿਆ। ਡਰੋਨ ਦੀ ਮਦਦ ਦੇ ਨਾਲ ਬਚਾਅ ਕਾਰਜ ਵੀਰਵਾਰ ਨੂੰ ਵੀ ਜਾਰੀ ਰਹੇ। ਨੇੜਲੇ ਜੰਗਲਾਂ ਦੇ ਵਿੱਚ ਇੱਕ ਮਜ਼ਦੂਰ ਅਜੇ ਵੀ ਲਾਪਤਾ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਇਹ ਤਬਾਹੀ ਦਾ ਮੰਜ਼ਰ ਸਾਹਮਣੇ ਆਉਂਦਾ ਹੈ। ਕੁੱਲੂ ਦੇ ਵਿੱਚ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀ ਕਿ ਕਿਵੇਂ ਹੜ੍ਹ ਜਿਹੜਾ ਹੈ, ਤੇਜ਼ ਵਹਾਅ ਪਾਣੀ ਦਾ, ਜਿਹੜੀ ਵੀ ਚੀਜ਼ ਸਾਹਮਣੇ ਆ ਰਹੀ ਹੈ ਉਸ ਨੂੰ ਆਪਣੇ ਨਾਲ ਵਹਾ ਕੇ ਲੈ ਕੇ ਜਾ ਰਹੀ ਸੀ। ਵੱਡੇ ਵੱਡੇ ਟਰੱਕ, ਗੱਡੀਆਂ, ਹਰ ਇੱਕ ਵਾਹਨ ਪਾਣੀ ਦੇ ਵਿੱਚ ਵਹਿੰਦਾ ਚਲਾ ਗਿਆ। ਅਧਿਕਾਰੀਆਂ ਨੇ ਜਿੱਥੇ ਇਸ ਨੂੰ ਕੁਦਰਤੀ ਆਫਤ ਦੱਸਿਆ, ਉੱਥੇ ਹੀ ਕੁਝ ਮਜ਼ਦੂਰਾਂ ਨੇ ਇਸ ਨੂੰ ਦੁਖਾਂਤ ਹਾਦਸਾ, ਗੈਰ ਕਾਨੂੰਨੀ ਮਾਈਨਿੰਗ ਅਤੇ ਨਾਲੇ ਹੀ ਕਿਹਾ ਜਾ ਰਿਹਾ ਕਿ ਅਸੁਰੱਖਿਅਤ ਰਹਿਣ ਬਸੇਰੇ ਨੂੰ ਜ਼ਿੰਮੇਵਾਰ ਦੱਸਿਆ ਕਿ ਇਸ ਦੇ ਵਿੱਚ ਜਿਹੜਾ ਹੈ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੁੱਲੂ ਜ਼ਿਲ੍ਹੇ ਦੇ ਰੇਲਾ ਬਿਹਾਲ ਦੇ ਵਿੱਚ ਤਿੰਨ ਵਿਅਕਤੀ ਜੋ ਆਪਣੇ ਘਰਾਂ ਤੋਂ ਕੀਮਤੀ ਸਮਾਨ ਲਿਜਾਣ ਦੀ ਕੋਸ਼ਿਸ਼ ਕਰਦੇ ਹੋਏ ਹੜ੍ਹ ਦੇ ਵਿੱਚ ਵਹਿ ਗਏ, ਅਜੇ ਵੀ ਉਹ ਲਾਪਤਾ ਦੱਸੇ ਜਾ ਰਹੇ ਨੇ। ਲਗਾਤਾਰ ਅਧਿਕਾਰੀ ਜਿਹੜੇ ਨੇ ਉੱਥੋਂ ਦੇ, ਕਿਹਾ ਜਾ ਰਿਹਾ ਹੈ ਕਿ ਸਰਕਾਰ, ਸੂਬਾ ਸਰਕਾਰ ਜਿੱਥੇ ਕਿ ਸੈਲਾਨੀਆਂ ਦੇ ਲਈ ਐਡਵਾਈਜ਼ਰੀ ਜਾਰੀ ਹੈ, ਲਾਪਤਾ ਲੋਕਾਂ ਦੀ ਭਾਲ ਹੋਰ ਤੇਜ਼ ਹੋ ਚੁੱਕੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿੱਥੇ ਕਿ ਬੱਦਲ ਫਟਿਆ ਸੀ। ਇੱਕ ਵਾਰ ਦੁਬਾਰਾ ਇਹਨਾਂ ਤਸਵੀਰਾਂ ਦਾ ਰੁਖ ਕਰਦਿਆਂ ਇਹ ਖੌਫਨਾਕ ਮੰਜ਼ਰ, ਜਿੱਥੇ ਕਿ ਅਧਿਕਾਰੀ ਦੱਸਦੇ ਨੇ ਕਿ ਮੀਂਹ ਕਰਕੇ ਪ੍ਰੋਜੈਕਟ ਦਾ ਕੰਮ ਮੁਅੱਤਲ ਵੀ ਕਰ ਦਿੱਤਾ ਗਿਆ। ਮਜ਼ਦੂਰ ਸਾਈਟ ਦੇ ਨੇੜੇ ਅਸਥਾਈ ਰਹਿਣ ਬਸੇਰੇ ਦੇ ਵਿੱਚ ਆਰਾਮ ਕਰ ਰਹੇ ਸੀ ਜਦੋਂ ਮਨੂਨੀ ਖੱਡ ਅਤੇ ਨੇੜਲੇ ਨਾਲਿਆਂ ਤੋਂ ਹੜ੍ਹਾਂ ਦਾ ਪਾਣੀ ਲੇਬਰ ਕਲੋਨੀ ਦੇ ਵੱਲ ਮੁੜ ਗਿਆ, ਜੋ ਕਈਆਂ ਨੂੰ ਵਹਾ ਕੇ ਲੈ ਗਿਆ। ਕੁੱਲੂ ਜ਼ਿਲ੍ਹੇ ਦੇ ਗੜਸਾ ਖੇਤਰ ਦੇ ਸੈਂਜ ਅਤੇ ਸ਼ਿਲਾਗੜ੍ਹ ਦੇ ਵਿੱਚ ਵੀ ਜੀਵਾ ਨਾਲਾ ਅਤੇ ਰੇਲਾ ਬਿਹਾਲ ਦੇ ਵਿੱਚ ਬੱਦਲ ਫਟਣ ਦੀਆਂ ਤਿੰਨ ਘਟਨਾਵਾਂ ਦੀ ਰਿਪੋਰਟ ਹੈ। ਜ਼ਿਲ੍ਹੇ ਦੇ ਮਨਾਲੀ ਤੇ ਬੰਜਾਰ ਤੋਂ ਵੀ ਅਚਾਨਕ ਹੜ੍ਹ ਆਉਣ ਦੀ ਰਿਪੋਰਟ ਮਿਲੀ। ਅਜੇ ਖੋਜ ਕਾਰਜ ਜਿਹੜਾ ਹੈ ਜਾਰੀ ਹੈ। ਟੀਮਾਂ ਦੇ ਵੱਲੋਂ ਲਗਾਤਾਰ ਲਾਪਤਾ ਲੋਕਾਂ ਦੀ ਭਾਲ ਤੇਜ਼ ਕਰ ਦਿੱਤੀ ਗਈ ਹੈ।